ਮੇਰਾ ਇਹ ਸੀਗਾ ਵੀ ਇੱਕ ਮੁਸਲਿਮ ਮੈਜੋਰਿਟੀ ਖਿੱਤੇ ਦੇ ਐਂਗਲ ਤੋਂ ਜੇ ਤੁਸੀਂ ਪਾਕਿਸਤਾਨ ਦੇ Punjab ਨੂੰ ਦੇਖਦੇ ਹੋ ਤੇ ਮਲੇਰਕੋਟਲੇ ਨੂੰ ਦੇਖਦੇ ਹੋ, ਤਾਂ ਉਹਦੇ ਵਿੱਚ ਤੁਹਾਨੂੰ ਕੀ ਸਿਮਿਲੈਰਿਟੀ ਲੱਗਦੀ ਹੈ ਤੇ ਕੀ ਡਿਫਰੈਂਸ ਲੱਗਦਾ?
ਦੇਖੋ, ਜੇ ਮਲੇਰਕੋਟਲੇ ਗੱਲ ਦੀ ਗੱਲ ਤੇ ਪਾਕਿਸਤਾਨ ਜਿਹੜੇ ਮੈਂ ਗਿਆ ਦੇਖੀ ਹੈ ਨਾ, ਤਾਂ ਉਹਨਾਂ 'ਚ ਸਿਮਿਲੈਰਿਟੀ ਮੈਨੂੰ ਜ਼ਿਆਦਾ ਲੱਗਦੀ ਹੈ।
ਹਾਂਜੀ, ਅੱਛਾ।
ਸਿਮਿਲੈਰਿਟੀ ਇਹ ਹੈ ਕਿ ਬੇਸਿਕਲੀ ਕਿਉਂਕਿ ਧਰਮ ਦੀ ਗੱਲ ਹੁੰਦੀ ਸੀ, ਪਰ ਅਸੀਂ ਹਿਊਮਨ ਬੀਇੰਗ, ਅਸੀਂ ਧਰਮ ਤੋਂ ਲੋਕੀ ਆਮ ਤੌਰ 'ਤੇ ਉੱਪਰ ਉੱਠੇ ਹੁੰਦੇ ਨੇ।
ਜੀ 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 ਹੂੰ ਹੂੰ
ਭਾਈਚਾਰਾ ਵੱਡੀ ਹੁੰਦੀ ਹੈ। ਅਤੇ ਇਹੀ ਚੀਜ਼ ਮੈਨੂੰ ਉੱਧਰ ਜਾ ਕੇ ਵੀ ਲੱਗੀ ਹੈ।
ਹੂੰ
ਮੈਨੂੰ ਉਹ ਕੋਈ ਮੁਸਲਮਾਨ ਨਹੀਂ ਲੱਗੇ, ਮੈਨੂੰ ਉਹ ਪੰਜਾਬੀ ਲੱਗਦੇ ਸੀਗੇ।
ਹੂੰ ਜੀ ਜੀ।
ਅਤੇ ਮੈਂ ਵੀ ਉਹਨਾਂ ਨੂੰ ਕੋਈ ਸਿੱਖ ਨਹੀਂ ਸੀ ਲੱਗਦਾ, ਮੈਨੂੰ ਵੀ ਉਹ ਪੰਜਾਬੀ ਭਰਾ ਸਾ ਦੇ ਤੌਰ 'ਤੇ ਮਤਲਬ ਟਰੀਟ ਕਰਦੇ ਸੀਗੇ।
ਹੂੰ ਸਮਝ ਹੂੰ
ਪਰ ਪੱਗ ਦੀ ਉੱਧਰ ਜਿੰਨੀ ਮੈਂ ਇੱਜ਼ਤ ਦੇਖੀ ਹੈ, ਮੈਂ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਇੰਨੀ ਇੱਜ਼ਤ ਨਹੀਂ ਦੇਖੀ।
ਹੂੰ ਦੇਖੀ। ਹੂੰ
ਅਤੇ ਦੂਜਾ ਉਹਨਾਂ ਨੂੰ ਵੀ ਪਛਤਾਵਾ ਕਿ ਵੰਡ ਵੇਲੇ ਸਾਡੇ ਇੱਧਰ ਕੀ ਹੋਇਆ, ਅਤੇ ਸਾਡੇ ਲੋਕਾਂ ਨੂੰ ਵੀ ਪਛਤਾਵਾ ਵੀ ਇਹ ਕੀ ਹੋਇਆ।
ਹੂੰ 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 ਜੀ।
ਸੋ ਜੇ ਅਸੀਂ ਧਰਮਾਂ ਦੀਆਂ ਜਿਹੜੀਆਂ ਦੀਵਾਰਾਂ ਨੇ, ਹੱਦਾਂ ਨੇ, ਇਹਨਾਂ ਤੁਸੀਂ ਬਾਹਰ ਦੇਖਦੇ ਹਾਂ ਅਤੇ ਦੇਖਣਾ ਹੀ ਪੈਣਾ,
ਹੂੰ ਹੂੰ
ਤਾਂ ਉਹਦੇ ਵਿੱਚ ਜਦੋਂ ਸਾਡੀ ਜਿਹੜੀ ਸੱਭਿਆਚਾਰ ਦੀ ਸਾਂਝ ਆ, ਉਹ ਧਰਮ ਦੀ ਸਾਂਝ ਨਾਲੋਂ ਵੀ ਵੱਡੀ ਆ।
ਜੀ ਜੀ
ਇਹਨੂੰ ਤੁਸੀਂ ਡਿਨਾਈ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਉਹ ਦੋਨੇ ਪਾਸੇ ਮੈਨੂੰ ਦਿਸੀ ਆ। ਅਤੇ ਬਾਕੀ ਇਹ ਆ ਵੀ ਕਈ ਲੋਕੀ ਇਹ ਆਪਣੇ ਕਹਿੰਦੇ ਨੇ ਵੀ ਕਿਉਂਕਿ ਸਟੇਟ ਆਪ ਜਾਣਦੇ ਵੀ ਆ ਵੀ ਸਟੇਟ ਆ, ਉਹ ਇੱਕ ਮਾਹੌਲ ਸਿਰਜਦੀ ਆ,
ਹੂੰ
ਵੀ ਸ਼ਾਇਦ ਉਸ ਕਰਕੇ ਵੀ ਇਹ ਗੱਲ ਹੁੰਦੀ ਹੈ। ਪਰ ਇਹ ਜਿਹੜੀ ਚੀਜ਼ ਆ, ਇਹ ਜ਼ਿਆਦਾ ਸਰਕਾਰ ਦੇ ਲੈਵਲ 'ਤੇ ਹੁੰਦੀ ਆ ਜਾਂ ਵੱਡੇ ਅਹੁਦਿਆਂ ਤੱਕ ਹੋਏਗਾ, ਪਰ ਜਿਹੜੀ ਆਮ ਲੋਕ ਨੂੰ ਜਦ ਤੁਸੀਂ ਮਿਲਦੇ ਹੋ, ਆਮ ਲੋਕ ਨੂੰ ਤੁਸੀਂ ਮਿਲਦੇ ਹੋ, ਤਾਂ ਤੁਹਾਨੂੰ ਇਹ ਗੱਲ ਬਿਲਕੁਲ ਵੀ ਨਹੀਂ ਲੱਗਦੀ।
ਹੂੰ ਹੂੰ
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ।
ਨਹੀਂ ਜੀ।
ਅਸੀਂ ਲਾਇਲਪੁਰ ਤੋਂ, ਕਿੰਨੀਆਂ ਐਗਜ਼ਾਮਪਲਾਂ ਨੇ, ਪਰ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦਾ। ਜਦੋਂ ਅਸੀਂ ਲਾਇਲਪੁਰ ਤੋਂ ਆਉਣਾ ਸੀਗਾ, ਅਸੀਂ ਗੁਰਦੁਆਰਾ ਸੱਚਾ ਸੌਦਾ ਜਾਣਾ ਸੀ, ਜਿਹਨੂੰ ਅੱਜ ਕੱਲ੍ਹ ਫਰੂਕਾਬਾਦ ਸ਼ਹਿਰ ਕਹਿੰਦੇ ਆ।
ਜੀ, ਕਹਿੰਦੇ ਆ, ਹਾਂਜੀ।
ਤਾਂ ਜਿਹੜਾ ਅਸੀਂ ਟੈਕਸੀ ਵਾਲਾ ਕੀਤਾ ਅਤੇ ਉਹਦਾ ਨਾਂ ਸੀ ਹਮਜ਼ਾ ਢਿੱਲੋਂ।
ਹੂੰ ਅੱਛਾ।
ਅਤੇ ਉਹ ਇੱਧਰੋਂ ਤਰਨ ਤਾਰਨ ਦੇ ਇਲਾਕੇ 'ਚੋਂ ਪੰਜਵੜ ਦੇ ਕੋਲੋਂ ਪਿੰਡ ਆ ਜਿਹੜਾ, ਇੱਧਰੋਂ ਗਏ ਹੋਏ ਸੀ, ਪੰਜਵੜ ਤੋਂ ਹੀ ਬਲਕਿ ਗਏ ਹੋਏ ਸੀ।
ਉੱਥੋਂ ਗਏ, ਵੈਰੀ ਗਏ ਹੋਏ ਸੀ, ਵੈਰੀ ਇੰਟਰਸਟਿੰਗ।
ਹਾਂ, ਅਤੇ ਉਹ ਜਦ ਅਸੀਂ ਬੈਠ ਗਏ ਕਾਰ 'ਚ, ਮੈਂ ਕਿਹਾ ਵੀ ਉੱਥੇ ਜਾਣਾ।
ਅੱਛਾ। ਹੂੰ
ਉਹ ਮੈਨੂੰ ਕਹਿੰਦਾ, ਸਰਦਾਰ ਜੀ, ਮੈਂ ਇੱਕ ਜੇ ਇੱਕ ਬੇਨਤੀ ਤੁਹਾਨੂੰ ਕਰਾਂ। ਮੈਂ ਹਾਂ ਹਾਂ ਦੱਸ ਬਈ।
ਹੂੰ ਹੂੰ
ਕਹਿੰਦਾ ਮੇਰੀ ਦਾਦੀ ਸੀ, ਕਹਿੰਦਾ ਉਹ ਕੁਛ ਮਹੀਨੇ ਹੋ ਗਏ ਪੂਰੀ ਹੋ ਗਈ, ਕਹਿੰਦਾ ਉਹ ਤਰਸਦੀ ਮਰ ਗਈ ਵੀ ਮੇਰੇ ਵਤਨ ਤੋਂ ਕੋਈ ਬੰਦਾ ਆਵੇ ਜਿਹਨੂੰ ਮੈਂ ਮਿਲਾਂ।
ਹੂੰ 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 ਜੀ
ਜੇ ਮੈਂ ਜਾ ਨਹੀਂ ਸਕਦੀ ਤਾਂ ਮੇਰੇ ਵਤਨ ਤੋਂ ਕੋਈ ਆ ਜੇ ਜਿਹਨੂੰ ਮੈਂ ਮਿਲਣਾ ਤੇ ਮੇਰੀ ਰੂਹ ਖੁਸ਼ ਹੋਏ।
ਹੂੰ ਜੀ ਹੂੰ
ਕਹਿੰਦਾ ਉਹ ਤਾਂ ਪੂਰੀ ਹੋ ਗਈ ਆ, ਪਰ ਜੇ ਤੁਸੀਂ ਸਾਡੇ ਘਰ ਚਾਹੇ ਪੰਜ ਮਿੰਟ ਰੁਕੋ
ਹੂੰ
ਤੇ ਮੇਰੀ ਦਾਦੀ ਦੀ ਜਿਹੜੀ ਰੂਹ ਆ ਨਾ, ਉਹਨੂੰ ਸਕੂਨ ਮਿਲੂਗਾ।
ਹਾਂ ਹੂੰ
ਤੇ ਹੁਣ ਜਦੋਂ ਬੰਦਾ ਤੁਸੀਂ ਇਸ ਤਰ੍ਹਾਂ ਗੱਲ ਕਰਦਾ ਤੇ ਤੁਸੀਂ ਨਾ ਕਰ ਹੀ ਨਹੀਂ ਸਕਦੇ।
ਮਨਾ ਵੀ ਨਹੀਂ ਕਰ ਸਕਦੇ। ਹਾਂ।
ਤੇ ਅਸੀਂ ਜਦੋਂ ਘਰ ਗਏ, ਸਿੰਪਲ ਜਿਹਾ ਉਹਦਾ ਘਰ ਸੀ,
ਹੂੰ
ਉਹਨੇ ਸਾਨੂੰ ਬੈਠਕ ਦੇ ਵਿੱਚ ਨਹੀਂ ਬਿਠਾਇਆ।
ਹੂੰ ਹੂੰ
ਮੈਂ ਉਹਨੂੰ ਕਿਹਾ ਆਪਾਂ ਇੱਥੇ ਬੈਠ ਜਾਂਦੇ ਹਾਂ, ਮੈਨੂੰ ਸੀ ਵੀ ਕਿਉਂ ਆਪਾਂ ਉਹਨਾਂ ਨੂੰ ਕਰਨਾ ਨਾ, ਉਹ ਚੇਂਜ ਕਰਨਗੇ।
ਜੀ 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 ਹਾਂ, ਬਿਲਕੁਲ ਉਚੇਚ, ਹਾਂਜੀ, ਬਿਲਕੁਲ ਠੀਕ।
ਉਹ ਮੈਨੂੰ ਕਹਿੰਦਾ ਸਰਦਾਰ ਜੀ ਬੈਠਕ ਵਿੱਚ ਅਸੀਂ ਓਪਰਿਆਂ ਨੂੰ ਬਿਠਾਉਂਦੇ ਹਾਂ, ਤੁਸੀਂ ਸਾਡੇ ਆਪਣੇ ਹੋ।
ਹੂੰ ਆਪਣੇ
ਉਹ ਮੈਨੂੰ ਤੁਰ ਅੰਦਰ ਬੈੱਡਰੂਮ 'ਚ ਮੈਨੂੰ ਤੇ ਮੇਰੀ ਵਾਈਫ ਨੂੰ ਲੈ ਕੇ ਗਿਆ, ਤੁਸੀਂ ਇੱਥੇ ਬੈਠੋ, ਇੱਥੇ ਮੇਰੀ ਦਾਦੀ ਸੌਂਦੀ ਹੁੰਦੀ ਸੀ।
ਵੈਰੀ ਇੰਟਰਸਟਿੰਗ। ਹੂੰ ਹੂੰ
ਤੇ ਪਿਆਰ ਮੁਹੱਬਤ ਝਲਕ ਰਿਹਾ ਸੀ ਸਾਰਿਆਂ 'ਚੋਂ ਆ ਗਏ।
ਹੂੰ
ਔਰ ਉਹਨਾਂ ਨੇ ਮੇਰੀ ਮਤਲਬ ਅਸੀਂ ਪੰਜ ਅਸੀਂ ਦਸ ਮਿੰਟ ਰੁਕੇ ਹੋਵਾਂਗੇ, ਪੰਦਰਾਂ ਮਿੰਟ ਰੁਕੇ ਹੋਵਾਂਗੇ, ਤੇ ਉਹਨਾਂ ਨੇ ਮੇਰੀ ਵਾਈਫ ਨੂੰ ਸੂਟ ਦਿੱਤਾ।
ਹੂੰ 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 ਜੀ <laughs> ਜੀ, ਨੇੜਤਾ, ਹਾਂਜੀ।
ਠੀਕ ਹੈ, ਚਲੋ ਅਸੀਂ ਵੀ ਬੱਚਿਆਂ ਨੂੰ ਪਿਆਰ ਦਿੱਤਾ। ਮੈਂ ਗੱਲ ਕਰਦਾ ਵੀ ਜਿਹੜੀ ਨੇੜਤਾ ਦੀ ਗੱਲ ਆ, ਤੇ ਸੋ ਇਸ ਤਰ੍ਹਾਂ ਦਾ ਬੜੀ ਥਾਂ 'ਤੇ ਇਹੋ ਜਿਹੀ ਚੀਜ਼ਾਂ ਦੇਖਣ ਨੂੰ ਮਿਲੀਆਂ।
ਜੀ।